ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ Harinder Boutique channel ਤੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਜੀ ਬਾਰਡਰ ਵਾਲੀ ਕਮੀਜ਼ ਦੀ ਕਟਿੰਗ। ਇਸ ਦੇ ਵਿੱਚ ਤੁਹਾਨੂੰ ਦੱਸਾਂਗੇ ਬਾਰਡਰ ਵਾਲੇ ਕਮੀਜ਼ ਆਪਾਂ ਕਿਸ ਤਰ੍ਹਾਂ ਕਟਿੰਗ ਕਰਨਾ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਕਰਦੇ ਸਟਾਰਟ ਵੀਡੀਓ। ਪਹਿਲਾਂ ਜਿਹੜਾ ਬੈਕ ਪੀਸ ਹੈ, ਇਸ ਨੂੰ ਆਪਾਂ ਦੇਖੋ ਫੋਲਡ ਕਰ ਲਾਂਗੇ ਪੁੱਠਾ ਕਰਕੇ। ਇਸ ਤਰ੍ਹਾਂ ਕੱਪੜੇ ਸੈੱਟ ਕਰਕੇ ਰੱਖ ਲਵਾਂਗੇ। ਇਸ ਤਰ੍ਹਾਂ ਦੂਸਰੇ ਪੀਸ ਨੂੰ ਰੱਖਾਂਗੇ, ਜਿਹੜਾ ਫਰੰਟ ਪੀਸ ਹੈ। ਗਲੇ ਦਾ ਸੈਂਟਰ ਲੈ ਕੇ ਆਪਾਂ ਫੋਲਡ ਕਰਨਾ। ਹੁਣ ਦੋਨਾਂ ਪੀਸਾਂ ਨੂੰ ਬਰਾਬਰ ਕਰਕੇ ਰੱਖ ਲੈਣਾ ਇਸ ਬਾਰਡਰ ਤੇ ਉੱਪਰ ਬਾਰਡਰ ਰੱਖ। ਇਸ ਚੀਜ਼ ਤੁਸੀਂ ਖਾਸ ਧਿਆਨ ਰੱਖਣਾ ਹੁੰਦਾ ਹੈ ਵੀ ਜਦੋਂ ਤੁਸੀਂ ਬਾਰਡਰ ਵਾਲੇ ਕੁੜਤੀ ਕਟਿੰਗ ਕਰਨੀ ਹੈ ਤਾਂ ਦੋਨੋਂ ਸਾਈਡ ਬਾਰਡਰ ਹੈ ਜਿਵੇਂ, ਤਾਂ ਤੁਹਾਡਾ ਜਿਹੜਾ ਬਾਰਡਰ ਹੈ ਸਟਿਚਿੰਗ ਵੇਲੇ ਬਰਾਬਰ ਹੋਣਾ ਚਾਹੀਦਾ। ਇਸ ਤਰ੍ਹਾਂ ਤੁਸੀਂ ਸੈੱਟ ਕਰਕੇ ਰੱਖਣਾ ਕੱਪੜੇ ਨੂੰ, ਤਾਂ ਕਿ ਜਿਹੜਾ ਉੱਚਾ ਨੀਵਾਂ ਨਾ ਹੋਵੇ ਪੀਸ। ਇਸ ਤਰ੍ਹਾਂ ਸੈੱਟ ਕਰਕੇ ਰੱਖਣਾ। ਕਈ ਹੁੰਦਾ ਕਿ ਪੀਸ ਵੱਡਾ ਛੋਟਾ ਹੋ ਜਾਂਦਾ, ਤਾਂ ਇਹ ਤੁਹਾਡੇ ਜਦੋਂ ਤੁਸੀਂ ਕੱਪੜਾ ਨਹੀਂ ਸੈੱਟ ਕਰਕੇ ਰੱਖਦੇ ਹੋ ਕਾਰਨ ਹੁੰਦਾ, ਤਾਂ ਆਪਾਂ ਇਸ ਨੂੰ ਕੱਪੜੇ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਵਾਂਗੇ। ਇਸ ਤਰ੍ਹਾਂ ਗਲੇ ਦੇ ਇੱਧਰੋਂ ਸੈਂਟਰ ਲਾ ਲੈਣਾ। ਤਾਂ ਹੁਣ ਇਸ ਤਰ੍ਹਾਂ ਕੱਪੜੇ ਸੈੱਟ ਕਰਕੇ ਰੱਖਾਂਗੇ ਆਪਾਂ। ਤਾਂ ਲੰਬਾਈ ਪਹਿਲਾਂ ਰੱਖਾਂਗੇ। ਲੰਬਾਈ ਹੈਗੀ ਇਹਨਾਂ ਦੀ 42 ਇੰਚ। ਇੱਧਰ ਫੋਲਡ ਕਰਨ ਵਾਸਤੇ ਕੱਪੜਾ ਦਿੱਤਾ ਹੋਇਆ, ਤਾਂ ਆਪਾਂ ਇਸ ਬਾਰਡਰ ਤੋਂ ਲੈ ਕੇ ਤਾਂ 1 ਇੰਚ ਵੱਧ ਰੱਖਾਂਗੇ, ਮਾਰਜਨ ਵਾਸਤੇ ਲਵਾਂਗੇ। ਤਾਂ 43 ਇੰਚ ਤੇ ਆਪਾਂ ਨਿਸ਼ਾਨ ਲਗਾਵਾਂਗੇ। ਇੱਕ ਨਿਸ਼ਾਨ ਸਿਰੇ ਤੇ ਲਾਵਾਂਗੇ ਇੱਧਰੋਂ। ਤਾਂ ਹੁਣ ਤੀਰਾ ਲਾਵਾਂਗੇ 6 ਇੰਚ। ਇਹਨਾਂ ਦੀ ਫਿਟਿੰਗ ਹੈਗੀ 18.5 ਇੰਚ ਫਿਟਿੰਗ ਹੈ, ਕਮਰ ਹੈਗੀ 16 ਇੰਚ, ਹਿੱਪ ਹੈਗੀ 19.5 ਇੰਚ। ਤਾਂ 18.5 ਇੰਚ ਦੇ ਹਿਸਾਬ ਤੇ ਆਪਾਂ ਤੀਰਾ ਰੱਖਣਾ ਇਹਨਾਂ ਦਾ 6 ਇੰਚ, 6 ਇੰਚ ਤੀਰਾ ਰੱਖਾਂਗੇ। ਇੱਧਰੋਂ ਲਾਵਾਂਗੇ 7 ਇੰਚ ਮੋਢਾ, ਇੱਧਰੋਂ 7 ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਇਸ ਨਿਸ਼ਾਨ ਨੂੰ ਸਿੱਧਾ ਕਰਕੇ ਇਸ ਤਰ੍ਹਾਂ ਬਾਕਸ ਬਣਾ ਲਵਾਂਗੇ। ਫਿਟਿੰਗ ਹੈਗੀ 18.5, 18.5 ਦਾ ਹਾਫ ਕਰਾਂਗੇ 9.25 ਇੰਚ।
ਤਾਂ ਇੱਧਰੋਂ ਆਪਾਂ 2 ਇੰਚ ਤੇ ਇੱਕ ਐਰੋ ਦਾ ਨਿਸ਼ਾਨ ਬਣਾਵਾਂਗੇ, ਸੈਂਟਰ ਦੇ ਵਿੱਚ ਐਰੋ ਦਾ ਨਿਸ਼ਾਨ ਬਣਾਵਾਂਗੇ। ਇਸ ਨਿਸ਼ਾਨ ਤੋਂ ਇਸ ਨਿਸ਼ਾਨ ਨੂੰ ਉੱਪਰ ਲੈ ਜਾਵਾਂਗੇ, ਇਸ ਨਿਸ਼ਾਨ ਨਾਲ ਲਾ ਦਾਂਗੇ। ਇਹ ਹੋ ਗਈ ਬੈਕ ਪੀਸ ਦੀ ਕਟਿੰਗ ਕਾਟ। ਤਾਂ ਹੁਣ ਜਿਹੜੀ ਫਰੰਟ ਪੀਸ ਦੀ ਕਾਟ ਹੈ, ਇਹ ਆਪਾਂ ਇੱਧਰੋਂ 1 ਇੰਚ ਦੇ ਗੈਪ 'ਤੇ ਪਾਵਾਂਗੇ। ਇਹ ਹੋ ਗਈ ਫਰੰਟ ਕਾਟ। ਤਾਂ ਹੁਣ ਇੱਧਰੋਂ ਨਿਸ਼ਾਨ ਲਾਵਾਂਗੇ 7.5 ਇੰਚ ਤੇ। ਹਿੱਪ ਹੈਗੀ ਇਹਨਾਂ ਦੀ 14 ਇੰਚ ਤੇ, ਜਿਹੜੇ ਚਾਕ ਰੱਖਣੇ ਆਪਾਂ, ਤਾਂ 14.5 ਇੰਚ ਤੇ ਇੱਧਰੋਂ ਨਿਸ਼ਾਨ ਲਗਾਵਾਂਗੇ। ਤਾਂ ਹੁਣ ਇਸ ਨਿਸ਼ਾਨ ਨੂੰ ਸਿੱਧਾ ਕਰ ਦਾਂਗੇ। ਕਮਰ ਹੈਗੀ ਹੈ 16 ਇੰਚ, 16 ਦਾ ਹਾਫ ਕਰਾਂਗੇ 8 ਇੰਚ ਤੇ 1 ਇੰਚ ਪਲੇਟ 'ਚ ਜਾਊਗਾ, ਤਾਂ 9 ਇੰਚ ਤੇ ਨਿਸ਼ਾਨ ਲਗਾਵਾਂਗੇ। ਹਿੱਪ ਹੈਗੀ 19.5, 19.5 ਦਾ ਹਾਫ ਕਰਾਂਗੇ 9.75 ਇੰਚ, 9.75 ਤੇ ਨਿਸ਼ਾਨ ਲਗਾਵਾਂਗੇ। ਇੱਧਰੋਂ ਲਵਾਂਗੇ 2.5 ਇੰਚ, ਫੋਲਡ ਕਰਨ ਵਾਸਤੇ 2.5 ਇੰਚ ਰੱਖਾਂਗੇ। ਇੱਧਰੋਂ 2.5 ਇੰਚ ਤੇ ਨਿਸ਼ਾਨ ਲਗਾਵਾਂਗੇ, ਇੱਧਰੋਂ 2.5 ਇੰਚ ਤੇ। ਹੁਣ ਇੱਕ ਨਿਸ਼ਾਨ ਇੱਧਰੋਂ ਲਾਵਾਂਗੇ 2.5 2 ਇੰਚ ਤੇ, ਤੇ ਇੱਧਰੋਂ ਵੀ ਆਪਾਂ 9.25 ਇੰਚ ਤੇ ਜਿਹੜਾ ਨਿਸ਼ਾਨ ਲਗਾਵਾਂਗੇ, ਕਿਉਂਕਿ ਇਸ ਤਰ੍ਹਾਂ ਤੁਸੀਂ ਨਿਸ਼ਾਨ ਬਾਹਰ ਨੂੰ ਕਰਕੇ ਉਹ ਨਿਸ਼ਾਨ ਲਗਾਓਗੇ ਫਿਟਿੰਗ ਦਾ, ਤਾਂ ਤੁਹਾਡੇ ਜਿਹੜੇ ਇੱਧਰੋਂ ਖਿੱਚ ਨਹੀਂ ਹੋਊਗੀ, ਤਾਂ ਫਿਟਿੰਗ ਬਿਲਕੁਲ ਪ੍ਰੋਪਰ ਆਊਗੀ। ਤਾਂ ਹੁਣ ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਮਿਲਾਉਂਦੇ ਹੋਏ ਇਸ ਨਿਸ਼ਾਨ ਨਾਲ ਮਿਲਾ ਦਾਂਗੇ। ਇੱਥੋਂ ਆਪਾਂ ਅੰਦਰ ਨੂੰ ਕਰਨਾ ਥੋੜ੍ਹਾ ਜਿਹਾ ਹਾਫ ਇੰਚ, ਤਾਂ ਕਿਹੜਾ ਜਿਹੜਾ ਮੋਢੇ 'ਤੇ ਝੋਲ ਨਾ ਪਵੇ। ਇਸ ਜਦੋਂ ਆਪਾਂ ਇੱਧਰ ਨੂੰ ਲੈ ਕੇ ਆਵਾਂਗੇ ਨਿਸ਼ਾਨ, ਜੇਕਰ ਆਪਾਂ ਨਿਸ਼ਾਨ 1 ਇੰਚ ਇੱਧਰ ਵਧਾ ਕੇ ਲਾਵਾਂਗੇ ਤਾਂ ਜਿਹੜਾ ਮੋਢੇ 'ਚ ਤੁਹਾਡੇ ਝੋਲ ਪੈਣ ਦਾ ਕਾਰਨ ਬਣਦਾ, ਅਤੇ ਇਸ ਦੇ ਨਾਲ ਜਿਹੜਾ ਮੋਢਾ ਵੱਡਾ ਹੋ ਜਾਂਦਾ, ਤਾਂ ਫਿਰ ਤੀਰੇ ਵੀ ਡਿੱਗਣ ਲੱਗ ਜਾਂਦੇ। ਤਾਂ ਕਰਕੇ ਆਪਾਂ ਨੂੰ ਹਾਫ ਇੰਚ ਜਿਹੜਾ ਅੰਦਰ ਨੂੰ ਨਿਸ਼ਾਨ ਲਗਾਉਣਾ ਹੁੰਦਾ ਇਹ। ਇਸ ਨਾਲ ਜਿਹੜੀ ਫਿਟਿੰਗ ਹੈ ਤੁਹਾਡੀ ਬਿਲਕੁਲ ਪ੍ਰੋਪਰ ਆਊ। ਤਾਂ ਹੁਣ ਇੱਧਰੋਂ ਵੀ ਆਪਾਂ ਜਿਹੜਾ ਨਿਸ਼ਾਨ ਸਿੱਧਾ ਕਰ ਦਾਂਗੇ ਪੁੱਠੇ ਹੱਥਾਂ ਨਾਲ। ਇਹ ਹੋ ਗਿਆ ਫੋਲਡ ਦਾ ਨਿਸ਼ਾਨ, ਇਹ ਹੋ ਗਿਆ ਕਟਿੰਗ ਦਾ ਨਿਸ਼ਾਨ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਲਾ ਦਾਂਗੇ, ਇੱਧਰੋਂ ਇਸ ਨਿਸ਼ਾਨ ਨਾਲ ਲਾ ਦਾਂਗੇ। ਨਿਸ਼ਾਨ ਆਪਾਂ ਲਗਾ ਲਏ, ਹੁਣ ਕਰਦੇ ਕਟਿੰਗ। ਨਿਸ਼ਾਨ ਦੇ ਉੱਪਰ ਉੱਪਰ ਕਟਿੰਗ ਕਰ ਦਾਂਗੇ।
ਇਧਰੋਂ ਹਾਫ ਇੰਚ ਦੀ ਕਾਟ ਪਾਵਾਂਗੇ, ਇਹ ਗਲੇ ਤੱਕ ਪਾਉਣੀ ਹੁੰਦੀ ਕਾਟ ਤੁਸੀਂ। ਤੇ ਇਧਰੋਂ ਕਰਾਂਗੇ ਸਿੱਧਾ ਸਿੱਧਾ ਕਟਿੰਗ ਕਰ ਲਾਂਗੇ। ਤਾਂ ਕਾਟ ਜਿਹੜੀ ਆਪਾਂ ਅੱਧੇ ਇੰਚ ਦੀ ਪਾ ਦਿੱਤੀ ਵਿੱਚ ਉਹ। ਤਾਂ ਹੁਣ ਅਗਲੇ ਪੀਸ ਨੂੰ ਆਪਾਂ ਚੱਕ ਕੇ ਜਿਹੜੀ ਇਹ ਕਾਟ ਇਹ ਪਾਵਾਂਗੇ ਇੱਕ ਪੀਸ ਨੂੰ ਚੱਕ ਕੇ। ਹੁਣ ਪਲੇਟਾਂ ਦੇ ਨਿਸ਼ਾਨ ਲਗਾਵਾਂਗੇ। ਪਲੇਟ ਹੈਗੇ 10.5 ਇੰਚ ਤੇ, ਲਾਵਾਂਗੇ 11 ਇੰਚ ਦੇ ਨਿਸ਼ਾਨ। 7 ਇੰਚ ਲੰਬਾਈ ਰੱਖਾਂਗੇ ਪਲੇਟ ਦੀ। ਇਧਰੋਂ ਰੱਖਾਂਗੇ 3.5 ਇੰਚ। ਜੇਕਰ ਜ਼ਿਆਦਾ ਹੈਵੀ ਸਾਈਜ਼ ਹੈ ਤੁਸੀਂ 4 ਇੰਚ ਵੀ ਰੱਖ ਸਕਦੇ ਹੋ ਗੈਪ। ਤਾਂ ਇਸ ਦੀ ਸਾਈਜ਼ ਜਿਹੜੀ ਫਿਟਿੰਗ ਹੈ ਨੋਰਮਲ, ਇਸ ਕਰਕੇ ਇਹਦਾ 3.5 ਇੰਚ ਰੱਖਿਆ। ਤੇ ਇਹ ਨਿਸ਼ਾਨ ਇਸ ਤਰ੍ਹਾਂ ਨੀਚੇ ਲਗਾ ਦਾਂਗੇ। ਇਹ ਨਿਸ਼ਾਨ ਪੱਕੇ ਕਰ ਦਾਂਗੇ ਇੱਧਰੋਂ। ਇਹ ਜਿਹੜੇ ਸਾਈਡ ਵਾਲੇ ਪਲੇਟ ਉਹ ਪਾਉਣੇ ਨਹੀਂਗੇ। ਤਾਂ ਹੁਣ ਜਿਹੜਾ ਬੈਕ ਨੈਕ ਇਸ ਦੀ ਕਟਿੰਗ ਕਰਾਂਗੇ। ਬੈਕ ਨੈਕ ਹੈਗਾ 5.5 ਤਿਆਰ, ਆਪਾਂ ਰੱਖਣਾ 6 ਇੰਚ। 6 ਇੰਚ ਤੇ ਨਿਸ਼ਾਨ ਲਾਵਾਂਗੇ। 2 ਅੱਧਾ ਇੰਚ ਜਿਹੜੇ ਉੱਚਾ ਜਾਊਗਾ ਸਿਲਾਈ 'ਚ, 2 ਇੰਚ ਰੱਖਾਂਗੇ ਚੌੜਾ ਇੱਧਰੋਂ। ਇੱਥੋਂ ਗੋਲਾਈ ਸ਼ੇਪ ਦੇ ਦਾਂਗੇ ਹਾਫ ਇੰਚ ਛੱਡ ਕੇ। ਜੇਕਰ ਜ਼ਿਆਦਾ ਹੈਵੀ ਸਾਈਜ਼ ਹੈ ਤੁਸੀਂ 2.5 ਇੰਚ ਵੀ ਰੱਖ ਸਕਦੇ ਹੋ। ਬੈਕ ਪੀਸ ਦੀ ਕਟਿੰਗ ਹੋ ਗਈ। ਤਾਂ ਹੁਣ ਜਿਹੜਾ ਦੋਨੋਂ ਪੀਸਾਂ ਦੀ ਕਟਿੰਗ ਹੋ ਗਈ ਕੰਪਲੀਟ। ਬਾਜੂ ਹੈਗੀ 15 ਇੰਚ, ਇੱਧਰੋਂ ਆਪਾਂ ਰੱਖਾਂਗੇ 16 ਇੰਚ। ਨਿਸ਼ਾਨ ਦੇ ਉੱਪਰ ਕਟਿੰਗ ਕਰ ਦਾਂਗੇ। ਤਾਂ ਇਸ ਨੂੰ ਫੋਰ ਫੋਲਡ ਕਰ ਲਾਂਗੇ। ਤਾਂ ਹੁਣ ਆਪਾਂ ਮੋਢਾ ਚੈੱਕ ਕਰਾਂਗੇ। ਮੋਢਾ ਇਹਦਾ ਛੋਟਾ ਬਣੂਗਾ, ਦੇਖੋ ਇਸ ਤਰ੍ਹਾਂ ਮੋਢਾ ਚੈੱਕ ਕਰਨਾ ਹੁੰਦਾ। ਤਾਂ ਆਪਾਂ 10 ਇੰਚ ਮੋਢਾ ਲਵਾਂਗੇ, 10 ਇੰਚ ਆਪਾਂ ਨੂੰ ਚਾਹੀਦਾ। ਤਾਂ ਹੁਣ ਇਸ 'ਚ ਜੋੜ ਪਾਵਾਂਗੇ। ਇੱਧਰੋਂ ਬਾਰਡਰ ਵੀ ਚੈੱਕ ਕਰਨਾ। ਮੋਰੀ ਹੈਗੀ 5 ਇੰਚ, ਤਾਂ ਆਪਾਂ ਇੱਕ ਸਾਈਡ 'ਤੇ ਜੋੜ ਲਗਾਵਾਂਗੇ 5 ਇੰਚ 'ਤੇ ਤਿਆਰ ਕਰਕੇ। ਤਾਂ ਇੱਧਰੋਂ ਆਪਾਂ ਇੰਨਾ ਜਿਹੜਾ ਜੋੜ ਪਾਵਾਂਗੇ ਇੱਕ ਸਾਈਡ 'ਤੇ।
ਤੇ ਜਿੰਨਾ ਵੀ ਆਪਾਂ ਜੋੜ ਲਾਉਣਾ ਓਨਾ ਆਪਾਂ ਕੱਪੜਾ ਫੋਲਡ ਕਰ ਲਾਂਗੇ ਹਾਫ ਇੰਚ ਉੱਪਰ ਰੱਖ ਕੇ, ਕਿਉਂਕਿ ਇੰਨਾ ਸਿਲਾਈ ਚੱਲ ਜੂਗਾ ਹਾਫ ਇੰਚ। ਤਾਂ ਇਹ ਹੈਗੇ 3.5 ਇੰਚ, 3 ਇੰਚ ਕੱਪੜਾ ਫੋਲਡ ਕਰਕੇ ਤਾਂ ਉੱਪਰ ਇਸ ਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ। ਇੱਧਰੋਂ ਨਾਲ ਨਾਲ ਕਟਿੰਗ ਕਰ ਦਾਂਗੇ। ਇੱਧਰੋਂ ਲਾਵਾਂਗੇ 3.5 ਇੰਚ, 3.5 ਇੰਚ 'ਤੇ ਨਿਸ਼ਾਨ ਲਗਾਵਾਂਗੇ। ਇੱਧਰੋਂ 2 ਇੰਚ ਤੱਕ ਜਿਹੜਾ ਆਪਾਂ ਨਿਸ਼ਾਨ ਲਗਾਉਣਾ ਹੁੰਦਾ ਤਾਂ ਇਸ ਨਿਸ਼ਾਨ ਨੂੰ ਉਸ ਨਿਸ਼ਾਨ ਦੇ ਨਾਲ ਮਿਲਾ ਦਾਂਗੇ। ਮੋਰੀ ਹੈਗੀ 5 ਇੰਚ, 5 ਇੰਚ 'ਤੇ ਨਿਸ਼ਾਨ ਲਗਾਵਾਂਗੇ। 2 ਇੰਚ ਰੱਖਾਂਗੇ ਐਕਸਟਰਾ। ਇਹਦੇ ਵਾਲਾ ਕੱਪੜੇ ਜਿਹੜਾ ਬਰਾਬਰ ਕਰ ਦਿਆਂਗੇ ਕਟਿੰਗ ਕਰਕੇ। ਤਾਂ 18.5 ਇੰਚ ਦੇ ਹਿਸਾਬ ਨਾਲ ਫਿਟਿੰਗ ਆਊਗੀ ਇਹਨਾਂ ਦੀ, 8.5 ਇੰਚ, 8.5 'ਤੇ ਨਿਸ਼ਾਨ ਲਗਾਵਾਂਗੇ। ਤਾਂ ਇਹ ਨਿਸ਼ਾਨ ਹੋ ਗਿਆ ਕਟਿੰਗ ਦਾ, ਇਹ ਨਿਸ਼ਾਨ ਹੋ ਗਿਆ ਫਿਟਿੰਗ ਦਾ। ਨਿਸ਼ਾਨ ਦੇ ਉੱਪਰ ਕਟਿੰਗ ਕਰ ਦਾਂਗੇ। ਸੈਂਟਰ 'ਚ ਕੱਟ ਲਾਵਾਂਗੇ ਇੱਥੇ। ਤਾਂ ਹੁਣ ਇੱਧਰੋਂ ਬੰਦ ਪੀਸ ਇਹਨੂੰ ਓਪਨ ਕਰ ਲਾਂਗੇ ਕਟਿੰਗ ਕਰਕੇ। ਤਾਂ ਹੁਣ ਜਦੋਂ ਵੀ ਤੁਸੀਂ ਕਾਟ ਪਾਉਣੀ ਹੈ, ਇਹ ਫਰੰਟ ਜਿਹੜਾ ਪੀਸ ਹੈ ਉਸ 'ਚ ਕਾਟ ਪਾਉਣੀ ਹੈ, ਤੇ ਜੋੜ ਵਾਲੇ ਪਾਸੇ ਆਪਾਂ ਕਾਟ ਨਹੀਂ ਪਾਉਣੀ ਹੁੰਦੀ। ਤਾਂ ਇੱਧਰ ਆ ਕੇ ਜੋੜ ਇਹ ਰੱਖਾਂਗੇ ਬੈਕ ਸਾਈਡ, ਤੇ ਇਹ ਰੱਖਾਂਗੇ ਫਰੰਟ ਸਾਈਡ। ਤੇ ਇੱਧਰ ਆਪਾਂ 0.75 ਇੰਚ 'ਤੇ ਕਾਟ ਪਾ ਦਾਂਗੇ, 0.75 ਇੰਚ ਤੇ ਇਸ ਦੇ ਨਾਲ ਲਾ ਦਾਂਗੇ ਇੱਧਰ ਜਾ ਕੇ। ਹੁਣ ਨਿਸ਼ਾਨ ਦੇ ਉੱਪਰ ਕਟਿੰਗ ਕਰ ਦਾਂਗੇ। ਹੁਣ ਇਹ ਹੋ ਗਈ ਬਾਜੂ ਦੀ ਕਟਿੰਗ। ਵੀਡੀਓ ਦੇ ਲਈ ਕਿਤੇ ਲਾਈਕ ਸ਼ੇਅਰ ਕਰਨਾ ਜੀ, ਜੇਕਰ ਚੈਨਲ 'ਤੇ ਨਵੇਂ ਚੈਨਲ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਤੁਹਾਨੂੰ ਕਿਵੇਂ ਲੱਗ ਰਹੀ ਹੈ। ਮਿਲਦੇ ਨੈਕਸਟ ਵੀਡੀਓ ਨਾਲ। Thank you.